ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਪੇਸ਼ ਕੀਤਾ ਆਪਣਾ ਅੱਠਵਾਂ ਬਜਟ। ਬਜਟ ਤੇ ਛੋਟੇ ਵਪਾਰੀਆਂ ਅਤੇ ਮੱਧਮ ਵਰਗ ਦੇ ਲੋਕਾਂ ਨੂੰ ਮਿਲੀ ਰਾਹਤ, ਲੋਕਾਂ ਨੇ ਬਜਟ ਦੀ ਕੀਤੀ ਸ਼ਲਾਘਾ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਅੱਜ ਆਪਣਾ ਅੱਠਵਾਂ ਬਜਟ ਪੇਸ਼ ਕੀਤਾ ਗਿਆ ਹੈ ਅਤੇ ਬਜਟ ਦੇ ਪਹਿਲੇ ਦਿਨ ਮੱਧਮ ਵਰਗ ਦੇ ਲੋਕਾਂ ਦੇ ਲਈ ਅਤੇ ਛੋਟੇ ਵਪਾਰੀਆਂ ਦੇ ਲਈ ਰਾਹਤ ਦੀ ਖਬਰ ਸਾਹਮਣੇ ਆਈ ਹੈ। ਦੱਸਦੇ ਚੱਲੀਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਇਸ ਬਜਟ ਵਿਖੇ ਟੈਕਸ ਸਲੈਬ ਨੂੰ ਸੱਤ ਲੱਖ ਤੋਂ ਵਧਾ ਕੇ ਬਾਰਾਂ ਲੱਖ ਰੁਪਏ ਕਰ ਦਿੱਤਾ ਗਿਆ ਹੈ। ਮਤਲਬ ਕਿ ਹੁਣ ਬਾਰਾਂ ਲੱਖ ਰੁਪਏ ਤੱਕ ਕਮਾਈ ਕਰਨ ਵਾਲੇ ਨੂੰ ਟੈਕਸ ਵਿੱਚ ਵੱਡੀ ਰਾਹਤ ਮਿਲੇਗੀ। ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਇਸ ਬਜਟ 'ਚ ਆਟੋਮੋਬਾਈਲ ਸਸਤੇ ਕੀਤੇ ਗਏ ਨੇ ਅਤੇ ਨਾਲ ਦੀ ਨਾਲ ਇੱਕ ਲੱਖ ਕਰੋੜ ਰੁਪਏ ਸਮਾਰਟ ਸਿਟੀ ਦੇ ਲਈ ਰਾਖਵਾਂ ਰੱਖਿਆ ਗਿਆ ਹੈ, ਜਿਸ ਦੇ ਸਾਰੇ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬਜਟ ਦਾ ਪਹਿਲਾ ਦਿਨ ਬਹੁਤ ਹੀ ਵਧੀਆ ਰਿਹਾ ਹੈ ਅਤੇ ਪਹਿਲੇ ਦਿਨ ਦੇ ਹੀ ਦੇਸ਼ ਦੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ ਹੈ, ਉਹ ਮੱਧਮ ਵਰਗ ਦੇ ਲੋਕਾਂ ਦੇ ਲਈ ਕਾਫੀ ਲਾਹੇਵੰਦ ਹੈ। ਉਹਨਾਂ ਕਿਹਾ ਕਿ ਟੈਕਸ ਦੇ ਵਿੱਚ ਮਿਲੀ ਛੂਟ ਮੱਧਮ ਵਰਗ ਦੇ ਲੋਕਾਂ ਦੇ ਲਈ ਵੱਡੀ ਰਾਹਤ ਲੈ ਕੇ ਆਵੇਗੀ ਅਤੇ ਨਾਲ ਦੇ ਨਾਲ ਵਪਾਰੀਆਂ ਨੇ ਆਪਣੀ ਮੰਗ ਰੱਖਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਅੱਗੇ ਮੰਗ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਸਰਕਾਰੀ ਨੌਕਰੀ ਕਰਨ ਵਾਲੇ ਮੁਲਾਜ਼ਮਾਂ ਦੇ ਲਈ ਪੈਨਸ਼ਨ ਦਾ ਪ੍ਰਬੰਧ ਹੈ, ਉਸੇ ਤਰ੍ਹਾਂ ਵਪਾਰੀਆਂ ਦੇ ਲਈ ਕੁਝ ਨਾ ਕੁਝ ਕੀਤਾ ਜਾਵੇ ਤਾਂ ਜੋ ਦੇਸ਼ ਦਾ ਖਜ਼ਾਨਾ ਭਰਨ ਵਾਲਾ ਵਪਾਰੀ ਅਠਵੰਜਾ ਸਾਲ ਬਾਅਦ ਆਪਣੇ ਆਪ ਨੂੰ ਖੁਦ ਸੰਭਾਲ ਸਕੇ। ਉਹਨਾਂ ਕਿਹਾ ਕਿ ਪਹਿਲੇ ਦਿਨ ਤੋਂ ਜੋ ਬਜਟ ਪੇਸ਼ ਕੀਤਾ ਗਿਆ ਹੈ, ਉਹ ਬਹੁਤ ਹੀ ਵਧੀਆ ਹੈ ਅਤੇ ਉਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਪਾਰੀਆਂ ਦੀ ਪੈਨਸ਼ਨ ਦੀ ਮੰਗ ਨੂੰ ਜ਼ਰੂਰ ਮਨਜ਼ੂਰੀ ਮਿਲੇਗੀ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
Shrimati ਨਿਰਮਲਾ ਸੀਤਾਰਮਨ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਇੱਕ ਸ਼ੁਰੂਆਤੀ ਨਜ਼ਰਾਂ ਦੇ ਵਿੱਚ ਜਿਹੜਾ ਆਇਆ ਵਾ ਸਾਹਮਣੇ ਕਿ ਵੀ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ ਦੇ ਲਈ ਇੱਕ ਰਾਹਤ ਦੇ ਸੰਕੇਤ ਦਿੱਤੇ ਨੇ। ਕਿਸੇ ਵੀ ਦੇਸ਼ ਲਈ, ਕਿਸੇ ਵੀ ਸਮਾਜ ਲਈ ਤੇ ਕਿਸੇ ਵੀ ਪਾਰਟੀ ਦੇ ਲਈ ਜਿਹੜੀ ਰੀੜ੍ਹ ਦੀਆਂ ਹੱਡੀਆਂ ਹੁੰਦੀਆਂ ਨਾ, ਉਹ ਲੋਅਰ ਮਿਡਲ ਕਲਾਸ ਤੇ ਮਿਡਲ ਕਲਾਸ ਹੁੰਦਾ ਹੈ। ਇਹਨਾਂ ਨੇ ਉਹਦੇ ਬਾਰੇ ਧਿਆਨ ਰੱਖਿਆ, ਜਿਹੜਾ ਟੈਕਸ ਡਿਡਕਸ਼ਨ ਜਿਹੜੀ ਹੈ, ਟੈਕਸ ਰਿਬੇਟ ਸੱਤ ਤੋਂ ਹੀ ਬਾਰਾਂ ਲੱਖ ਰੁਪਇਆ ਕਰਤਾ ਵਾ, ਇੱਕ, ਇੱਕ ਰਾਹਤ ਦੀ ਗੱਲ ਹੈ। ਤੇ ਉਸ ਦੇ ਨਾਲ ਨਾਲ ਜਿਹੜਾ ਇਹਨਾਂ ਨੇ ਸਮਾਰਟ ਸਿਟੀਆਂ ਬਣਾਉਣ ਦੇ ਵਾਸਤੇ ਐਡਾ ਵੱਡਾ ਪ੍ਰੋਵੀਜ਼ਨ ਰੱਖਿਆ ਇੱਕ ਲੱਖ ਕਰੋੜ ਦਾ, ਇਹਦਾ ਮਤਲਬ ਹੈ ਕਿ ਅਸੀਂ ਸਵੱਛਤਾ ਦੀ ਓਰ ਆਪਣੇ ਕਦਮ ਨੂੰ ਵਧਾ ਰਿਹਾ ਮੇਰਾ ਦੇਸ਼। ਮੇਰਾ ਦੇਸ਼ ਉਸ ਲਈ ਹੀ ਤੰਦਰੁਸਤ ਹੋਏਗਾ ਜਿਸਲੇ ਸਾਫ਼ ਸੁਥਰਾ ਹੋਏਗਾ। ਇਸ ਵਿਸ਼ੇ 'ਤੇ ਵਿਚਾਰ ਕੀਤਾ ਜਾ ਰਿਹਾ ਹੈ, ਕਿਉਂਕਿ ਸ਼ੁਰੂਆਤ ਸਾਫ਼ ਤੋਂ ਹੀ ਹੁੰਦੀ ਹੈ। ਸਵੱਛਤਾ ਹੈ ਤੇ ਤੰਦਰੁਸਤੀ ਹੈ, ਗੰਦਗੀ ਦੇ ਵਿੱਚ ਤੰਦਰੁਸਤੀਆਂ ਨਹੀਂ ਹੁੰਦੀਆਂ। ਇਸ ਵਿਸ਼ੇ 'ਤੇ ਵਿਚਾਰ ਕੀਤਾ ਗਿਆ, ਇੱਕ ਅੱਛੀ ਸੋਚ ਹੈ। ਇਹ ਮੁੱਢਲੇ ਮੁੱਢਲੇ ਤੌਰ 'ਤੇ ਜੋ ਸਭ ਕੁਝ ਸਾਹਮਣੇ ਆਇਆ, ਪਰ ਮੈਨੂੰ ਜੋ ਲੱਗਦਾ ਵਪਾਰੀਆਂ ਨੂੰ ਫਿਰ ਨਿਰਾਸ਼ਾ ਹੀ ਹੱਥ ਲੱਗੀ ਹੈ, ਬੜੀ ਦੇਰ ਤੋਂ ਵਪਾਰੀਆਂ ਦੀ ਇੱਕ ਮੰਗ ਸੀ ਕਿ ਵੀ ਸੈਲਰੀਡ ਪਰਸਨਾਂ ਦੇ ਵਾਂਗੂ ਸਰਕਾਰੀ ਨੌਕਰੀਆਂ ਜੋ ਕਰ ਰਹੇ ਨੇ, ਉਹਨਾਂ ਨੂੰ ਜਿੱਦਾਂ ਕਿ ਪੈਨਸ਼ਨੇਬਲ ਸਿਲਸਿਲੇ ਪ੍ਰੋਵੀਜ਼ਨ ਡਿਵਾਈਡ ਕਿ ਦਿੱਤੇ ਜਾਂਦੇ ਨੇ, ਉਸੇ ਤਰੀਕੇ ਵਪਾਰੀਆਂ ਨੂੰ ਵੀ ਦਿੱਤੇ ਜਾਣ, ਚਾਹੇ ਉਹਨਾਂ ਦੇ ਹੀ ਟੈਕਸ ਦੀ ਕੁਛ ਪਰਸੈਂਟੇਜ ਦੋ, ਚਾਰ, ਪੰਜ, ਦਸ ਪਰਸੈਂਟ ਉਹਨੂੰ ਪੀ ਐਫ ਦੇ ਤੌਰ ਦੇ ਉੱਪਰ ਕਿਸੇ ਜਗ੍ਹਾ ਤੇ ਰੱਖ ਕੇ ਕਿ ਜਿਸ ਵੇਲੇ ਉਹ ਅਠਵੰਜਾ ਸੱਠ ਸਾਲ ਦਾ ਹੁੰਦਾ ਤੇ ਉਹਨੂੰ ਵੀ ਇੱਕ ਪੈਨਸ਼ਨੇਬਲ ਸਿਲਸਿਲੇ ਦੇ ਵਿੱਚ ਸਹਾਇਤਾ ਪਰ ਮੰਥ ਆਏ। ਕਿਉਂਕਿ ਵਪਾਰੀ ਜਿਹੜੇ ਆ, ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਕਿਸੇ ਵੀ ਸਰਕਾਰ ਦੀ ਰੀੜ੍ਹ ਹੁੰਦੀ ਹੈ ਤੇ ਇਹਦਾ ਵੀ ਭਵਿੱਖ ਸੁਰੱਖਿਅਤ ਹੋਣਾ ਜ਼ਰੂਰੀ ਹੈ। ਪਰ ਮੈਨੂੰ ਲੱਗਦਾ ਕਿ ਕੋਈ ਇਸ ਤਰੀਕੇ ਦੀ ਪ੍ਰੋਵੀਜ਼ਨ ਵਪਾਰੀਆਂ ਵਾਸਤੇ ਨਹੀਂ ਰੱਖੀ ਗਈ। ਫਿਰ ਵੀ ਇੱਕ ਵਾਰੀ ਜਿਹੜੇ ਡਿਟੇਲ 'ਚ ਬਜਟ ਨੂੰ ਪੜ੍ਹਾਂਗੇ ਤੇ ਉਹਦੇ 'ਚ ਡਿਟੇਲ ਆਏਗੀ ਸਾਹਮਣੇ ਕਿ ਕਿਹੜੇ ਕਿਹੜੀਆਂ ਚੀਜ਼ਾਂ 'ਚ ਸਾਨੂੰ ਰਾਹਤ ਮਿਲੀ ਹੈ। ਤੇ ਆਟੋਮੋਬਾਈਲ ਦੇ ਵਿੱਚ ਵੀ ਜਿਵੇਂ ਪਤਾ ਲੱਗਾ ਰਾਹਤ ਦਿੱਤੀ ਹੈ, ਕਿਉਂਕਿ ਦੇਸ਼ ਜਿਹੜਾ ਪ੍ਰਗਤੀ ਦੀ ਔਰ ਅਗਰਸਰ ਹੈ। ਜਿਹੜਾ ਕਿਸੇ ਲਈ ਵੀਹ ਪੱਚੀ ਸਾਲ ਪਹਿਲਾਂ ਸਾਈਕਲ ਤੇ ਸੀ, ਐਕਟਿਵਾ ਤੋਂ ਕਾਰ ਦੇ ਉੱਪਰ ਆ ਰਿਹਾ ਉਹ middle class, lower middle class, ਉਹਦੇ ਵਾਸਤੇ ਵੀ ਰਾਹਤ ਹੈ ਕਿਉਂਕਿ ਨੈਸੈਸਿਟੀ ਹੈ ਫੋਰ ਵੀਲਰ ਇੱਕ ਅੱਛੀ ਹੈ। ਪਰ ਵਪਾਰੀਆਂ ਦੇ ਵਾਸਤੇ ਕੋਈ ਜ਼ਿਆਦਾ ਇਤਨਾ ਵਧੀਆ ਨਹੀਂ ਲੱਗ ਰਿਹਾ। ਠੀਕ ਕਿ ਜਿਹੜੇ ਡਿਟੇਲ ਪੜ੍ਹਾਂਗੇ, ਕੀ ਪਤਾ ਉਹ 'ਚ ਠੀਕ ਨਿਕਲ ਆਏ। ਪਰਮਪਿਤਾ ਪਰਮਾਤਮਾ ਅੱਗੇ ਇਹ ਦੁਆ ਆ ਕਿ ਸੀਤਾਰਮਨ ਜੀ ਵਪਾਰੀਆਂ ਦੇ ਬਾਰੇ ਵੀ ਕੁਝ ਬਿਹਤਰ ਸੋਚਣ ਤੇ ਇੱਕ ਦੇਸ਼ ਨੂੰ ਖੁਸ਼ਹਾਲੀ ਦੇ ਵੱਲ ਅਗਰਸਰ ਕਰਨ ਦੇ ਕਦਮ ਬਣੇ। ਧੰਨਵਾਦ।
ਇਹ ਬਜਟ ਜਿਹੜਾ ਹੈ, ਸੀਤਾਰਮਨ ਸਾਡੇ ਜਿਹੜੇ ਫਾਈਨਾਂਸ ਮੰਤਰੀ ਹੈ, ਇਹ ਉਹਨਾਂ ਦਾ ਅੱਠਵਾਂ ਬਜਟ ਹੈ। ਔਰ ਮੈਂ ਇਹ ਜਿਹੜਾ ਬਜਟ ਸੁਣਿਆ ਹੈ, ਇਹ ਲੱਗਦਾ ਹੈ ਕਿ ਅੱਠਾਂ ਸਾਲਾਂ 'ਚ ਸਭ ਤੋਂ ਵਧੀਆ ਬਜਟ ਜਿਹੜਾ ਉਹਨਾਂ ਨੇ ਪੇਸ਼ ਕੀਤਾ ਹੈ, ਜਿਹੜਾ ਕਿ ਉਹਨਾਂ ਨੇ ਇਨਕਮ ਟੈਕਸ ਦੀ ਰਿਬੇਟ ਦਿੱਤੀ ਹੈ, ਜਿਹੜਾ ਕਿ ਅੱਗੇ ਛੇ ਤੋਂ ਸੱਤ ਲੱਖ ਰੁਪਏ ਰਿਬੇਟ ਹੁੰਦੀ ਸੀ, ਹੁਣ ਬਾਰਾਂ ਲੱਖ ਰੁਪਏ ਦਾ ਉਹਨਾਂ ਨੇ ਰਿਬੇਟ ਦਿੱਤਾ ਹੈ। ਇਹ ਮੱਧ ਵਰਗ ਵਾਸਤੇ, ਮੱਧ ਵਰਗ ਦੇ ਵਪਾਰੀਆਂ ਵਾਸਤੇ ਬਹੁਤ ਵੱਡਾ ਉਹਨਾਂ ਦਾ ਇੱਕ ਡਿਸੀਜਨ ਹੈ, ਜਿਹਦੇ 'ਚ ਬਹੁਤ ਸਾਰੇ ਵਪਾਰੀਆਂ ਨੂੰ ਇਹਦਾ ਬੈਨੀਫਿਟ ਮਿਲੇਗਾ। ਔਰ ਇਹਦੇ ਇਲਾਵਾ ਉਹਨਾਂ ਨੇ ਮੋਬਾਈਲ ਵਗੈਰਾ, ਟੈਬ ਵਗੈਰਾ ਵੀ ਬਹੁਤ ਸਸਤੇ ਕਰਤੇ ਹੈ, ਮੈਡੀਸਨਸ ਵਗੈਰਾ ਵੀ ਉਹਨਾਂ ਨੇ ਬਹੁਤ ਸਸਤੀਆਂ ਕਰਤੀਆਂ ਹੈ। ਔਰ ਇਹ ਸਮਾਰਟ ਸਿਟੀ ਵੀ ਉਹਨਾਂ ਨੇ ਅਨਾਉਂਸ ਕੀਤੇ ਆ, ਲੱਗਦਾ ਕਿ ਪਠਾਨਕੋਟ ਦਾ ਨਾਮ ਵੀ ਸਮਾਰਟ ਸਿਟੀ ਦੇ ਵਿੱਚ ਆਏਗਾ। ਮੈਂ ਮੋਦੀ ਸਾਹਿਬ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ, ਅ, ਉਹਨਾਂ ਦੀ ਪਾਰਟੀ ਨੂੰ ਵੀ ਮੈਂ ਬਹੁਤ ਬਹੁਤ ਮੁਬਾਰਕਾਂ ਦੇਣਾ, ਜਿਨ੍ਹਾਂ ਨੇ ਪਹਿਲੀ ਵਾਰੀ ਬਹੁਤ ਅੱਛਾ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਹੈ ਮੱਧ ਵਰਗ ਵਾਸਤੇ। ਮੈਂ ਇਹ ਅ, ਵਧਾਈ ਦੇ ਪਾਤਰ ਹੈ ਔਰ ਉਮੀਦ ਕਰਦੇ ਹਾਂ ਅੱਗੇ ਵੀ ਇਸੇ ਤਰ੍ਹਾਂ ਅ, ਸਾਡੇ ਸਮਾਜ ਦੇ ਲਈ ਉਹ ਵਧੀਆ ਕੰਮ ਕਰਨਗੇ। ਧੰਨਵਾਦ, ਜੈ ਸ਼੍ਰੀ ਰਾਮ।
ਸਰ ਪਾਰਥ।
ਹਾਂਜੀ, ਬਜਟ ਅੱਜ
ਆਇਆ, ਕੀ ਕਹਿਣਾ ਤੁਹਾਡਾ?
ਬਜਟ ਇੱਕ ਇਸ ਵਾਰ ਅੱਛਾ ਬਜਟ ਆਇਆ, ਸਰਕਾਰ ਨੇ ਦਿੱਤਾ ਹੈ। ਤੇ ਜਿਹੜਾ ਇਹਨਾਂ ਨੇ ਟੈਕਸੇਸ਼ਨ ਦੀ ਨਿਲ ਜਿਹੜੀ ਰਿਟਰਨ ਜਾਂਦੀ ਹੈ, ਉਹ ਸੱਤ ਲੱਖ ਤੋਂ ਬਾਰਾਂ ਲੱਖ ਕੀਤੀ ਹੈ। ਇਹ ਇੱਕ ਅੱਛੀ ਚੀਜ਼ ਕੀਤੀ ਹੈ ਤੇ ਨਾਲ ਇਹਨਾਂ ਨੇ ਗੱਡੀਆਂ ਤੇ ਟੈਕਸ ਵੀ ਘਟਾਇਆ ਹੈ। ਇਹ ਵੀ ਇੱਕ ਅੱਛੀ ਚੀਜ਼ ਹੈ ਕਿਉਂਕਿ ਗੱਡੀ ਇਸ ਟਾਈਮ ਤੇ ਬਹੁਤ ਨੈਸੈਸਿਟੀ ਹੈ। ਨਾਲ ਇੱਕ ਜਿਹੜੀ ਸਮਾਰਟ ਸਿਟੀ ਵਾਸਤੇ ਇਹਨਾਂ ਨੇ ਪ੍ਰੋਵੀਜ਼ਨ ਰੱਖਿਆ ਇੱਕ ਲੱਖ ਕਰੋੜ ਦਾ, ਉਹ ਵੀ ਬਹੁਤ ਵਧੀਆ ਗੱਲ ਹੈ ਕਿਉਂਕਿ ਇਹਦੇ ਨਾਲ ਸਾਨੂੰ ਸਵੱਛ ਭਾਰਤ ਅਭਿਆਨ ਨਾਲ ਵੀ ਮਿਲਣਗੇ, ਨਾਲ ਇੱਕ ਵੈਲ ਪਲੈਨਡ ਸਿਟੀਜ਼ ਬਣਨਗੀਆਂ, ਜੋ ਕਿ ਅੱਜ ਕੱਲ੍ਹ ਇੱਕ ਸਟੈਂਡਰਡ ਆਫ ਲਿਵਿੰਗ ਵਧਾਉਣ ਵਾਸਤੇ ਜ਼ਰੂਰੀ ਹੈ। ਤੇ ਉਮੀਦ ਹੈ ਇਹ 'ਤੇ ਸਾਡੇ ਪਠਾਨਕੋਟ ਦਾ ਵੀ ਨਾਮ ਆਏਗਾ, ਸਾਡਾ ਵੀ ਥੋੜਾ ਇੱਕ ਅੱਛਾ ਸਮਾਰਟ ਪਲੈਨਡ ਸਿਟੀ ਬਣ ਜਾਏਗੀ। It's a good thing.